ਅੱਜ ਦੀ ਰਾਤ ਦੀ ਘੜੀ ਜਿਹੜੀ ਆ, ਕਿਉਂਕਿ ਅੱਜ ਜਿਹੜਾ ਪਾਣੀ ਆ ਪੂਰਾ ਫੁੱਲ ਚੜ੍ਹਾਈ ਤੇ ਆ। ਅੱਜ ਦੀ ਰਾਤ ਜਿਹੜਾ ਵਾ ਸਾਡੇ ਵਾਸਤੇ ਬਹੁਤ ਜਿਹੜਾ ਸੂਲੀ ਤੇ ਟੰਗਣ ਵਾਲੀ ਗੱਲ ਵਾ। ਤੇ ਚਲੋ ਮਹਾਰਾਜ ਅਸੀਂ ਕਹਿੰਦੇ ਕਿਰਪਾ ਕਰੇ, ਅਸੀਂ ਅਰਦਾਸ ਬੇਨਤੀਆਂ ਕਰਨ ਡਏ ਆ ਕਿ ਕਿਰਪਾ ਰਵੇ, ਜਿਹੜਾ ਵਾ ਸਾਡੇ ਜਿਹੜੀਆਂ ਫਸਲਾਂ ਦਾ ਬਚਾਅ ਰਵੇ।
ਡੈਮ ਬੱਧਾ ਭਾਖੜਾ, ਉਹ ਆਂਹਦੇ ਦੋ ਤਿੰਨ ਦਰ ਚੁੱਕਦੀ ਤੇ ਪੰਜਾਬ ਡੁੱਬ ਜੂ। ਇਹ ਸਾਰਾ ਇਲਾਕਾ ਡੁੱਬਣਗੇ। ਕਿਉਂਕਿ ਜੇ 6 ਲੱਖ ਕਿਊਸਕ ਦਾ ਇਹਨਾਂ ਕੋਲ ਹੈਗਾ ਵਾ ਮਾਪ, ਤੇ ਫਿਰ ਮਗਰਲੇ ਇਲਾਕੇ ਦਾ ਕੀ ਹਾਲ ਹੋਊ? 88 ਦੇ ਵਿੱਚ ਬੁਰੀ ਤਰ੍ਹਾਂ ਸਾਰੀ ਬਰਬਾਦੀ ਹੋਈ, ਆਪਾਂ ਵੇਖਿਆ ਕਿ ਉਦੋਂ ਪਾਣੀ ਲੰਘਿਆ ਨਹੀਂ ਇਹਨਾਂ ਕੋਲ, ਤੇ ਮਖੂ ਨੂੰ ਤੋੜ ਕੇ ਇਹਨਾਂ ਨੇ ਪਾਣੀ ਉਧਰ ਦੀ ਕੱਢਿਆ। ਬਿਲਕੁਲ। ਇਸੇ ਤਰ੍ਹਾਂ ਗੋਇੰਦਵਾਲ ਵਾਲੇ ਪੁਲ ਨੇ ਪਾਣੀ ਨਹੀਂ ਝੱਲਿਆ ਤੇ ਉੱਤੋਂ ਉਹਨਾਂ ਨੇ ਸੈਫਲਾਬਾਦ ਨੂੰ ਪਾਣੀ ਰੋੜ੍ਹਿਆ। ਇਹ ਪਾਣੀ ਇੰਨਾ ਜ਼ਿਆਦਾ ਵਾ ਕਿ ਜੇ ਇਹ ਸਰਕਾਰ ਨਾ ਧਿਆਨ ਦੇਵੇ ਤੇ ਪੁਲ ਹਰੀਕੇ ਵਾਲੇ ਨੂੰ ਵੀ ਖਤਰਾ।
ਖਤਰਾ, ਬਿਲਕੁਲ। ਤਿੰਨ ਵਾਰਾਂ ਪਾਣੀ ਅੱਗੇ ਲੰਘਿਆ ਵਾ। ਅੱਜ ਪਾਣੀ ਦੀ ਪਿੱਛੋਂ ਖਬਰ ਆਉਣ ਡਈ ਦਸੂਹਾ, ਮੁਕੇਰੀਆਂ, ਢਿਲਵਾਂ ਵੀ ਪਹਿਲੇ ਨਾਲੋਂ 2 ਫੁੱਟ ਵੱਧ ਵਾ। ਇੱਕ ਸਾਡੀ ਇਹ ਵੀ ਅਰਜ਼ ਵਾ ਵੀ ਜਿਵੇਂ ਜਿਵੇਂ ਪਾਣੀ ਆਵੇ, ਇਵੇਂ ਇਵੇਂ ਗਾਲੀ ਪਾਣੀ ਦਾ ਨਿਕਾਸ ਕਰਾਇਆ ਜਾਵੇ।
ਹਰੀਕੇ ਹੈੱਡ।
ਹਰੀਕੇ ਹੈੱਡ ਤੋਂ ਨਿਕਾਸ ਕਰਾਇਆ ਜਾਵੇ।
ਆਪ ਸਰਕਾਰ ਨੂੰ ਅਸੀਂ ਪੂਰੇ ਤੌਰ ਤੇ ਦੋਸ਼ੀ ਗਿਣਦੇ ਹਾਂ ਕਿ ਤੁਸੀਂ ਧਿਆਨ ਨਹੀਂ ਦੇ ਰਹੇ, ਕਿਉਂਕਿ ਸਰਕਾਰਾਂ ਚਲਾਉਣੀਆਂ ਜਿਹੜੀਆਂ ਹੁੰਦੀਆਂ, ਉਹ ਸਰਕਾਰਾਂ ਦੇ ਹੀ ਵੱਸ ਹੁੰਦਾ, ਕਿਉਂਕਿ ਇਹ ਆਰਜੀ ਬੰਨ੍ਹ ਜਿਹੜੇ ਲਗਾਤਾਰ ਮਿੱਟੀ ਪਾ ਰਹੇ ਆ, ਕਿੰਨਾ ਕੁ ਚਿਰ ਪਾਉਣਗੇ, ਕਿੰਨਾ ਕੁ ਚਿਰ ਪਿੱਛੋਂ ਤੇਲ ਆਈ ਜਾਊ, ਅਖੀਰੀ ਹੁੱਸ ਜਾਣਗੇ। ਪਹਿਲੋਂ ਤੁਸੀਂ ਹਰੀਕੇ ਹੈੱਡ ਤੋਂ ਉਤਲਾ ਇਲਾਕਾ ਸਾਰਾ ਡੋਬ ਦੇਣਾ ਤੇ ਥੱਲੇ ਵਾਲੇ ਮੁੜ ਕੇ ਤੁਸੀਂ ਰੋੜ੍ਹ ਦੇਣੇ ਆ।
ਬਾਅਦ ਚ ਉਹ ਰੋੜ੍ਹ ਦੇਣੇ ਸਾਰੇ।
ਇਹ ਕੰਮ ਜਿਹੜਾ ਇਹ ਨਾ ਕਰੋ। ਅਫਸਰਾਂ ਨੂੰ, ਇਹ ਜਿਹੜਾ ਐਕਸੀਅਨ ਫਿਰੋਜ਼ਪੁਰ ਹੋਵੇ ਜਾਂ ਉੱਤੇ ਡਾਇਰੈਕਟਰ ਆ, ਜਿਸ ਤਰ੍ਹਾਂ ਕ੍ਰਿਸ਼ਨ ਕੁਮਾਰ ਜੀ ਇਹਦੇ ਡਰੇਨ ਮਹਿਕਮੇ ਦੇ ਇੰਚਾਰਜ ਆ, ਉਹਨਾਂ ਨੂੰ ਅਸੀਂ ਉਦਣ ਵੀ ਬੇਨਤੀ ਕੀਤੀ ਕਿ ਦਰ ਜਿਹੜੇ ਆ ਉਹ ਲਗਾਤਾਰ ਚੱਲੀ ਜਾਣ। ਜ਼ਮੀਨਾਂ ਸਾਡੀਆਂ ਨੀਵੀਆਂ ਤੇ ਪਾਣੀ ਉੱਪਰ ਵਗ ਰਿਹਾ। ਸੇਮ ਦੇ ਨਾਲ ਜਿਹੜੇ ਸਾਰੇ ਦੇ ਸਾਰੇ ਖੱਤੇ ਭਰ ਗਏ ਆ।
8-9 ਫੁੱਟ ਉੱਚਾ ਹੈ।
8-9 ਫੁੱਟ ਉੱਚਾ ਪਾਣੀ ਚੱਲ ਰਿਹਾ। ਜਦੋਂ ਇਹ ਕਿਤੇ ਰੱਬ ਨਾ ਕਰੇ ਟੁੱਟ ਜੇ ਤੇ ਫਿਰ ਦਰਿਆ ਜਦੋਂ ਹੁੱਸ ਗਏ, ਫਿਰ ਸਰਕਾਰ ਨੇ ਆ ਕੇ ਦਖਲ ਦਿੱਤਾ, ਫਿਰ ਕੋਈ ਫਾਇਦਾ ਨਹੀਂ। ਅਸੀਂ ਆਂਹਦੇ ਵੀ ਅੱਜ ਹੀ ਜੇ ਆਹ ਪੱਥਰ ਲੱਗੇ ਆ ਤੇ ਸਰਕਾਰ ਦਾ ਜਿੰਨਾ ਸਰਕਾਰ ਮੁਆਵਜ਼ਾ ਦਿੰਦੀ ਆ, ਅਸੀਂ ਆਂਹਦੇ ਉਹ ਤੋਂ ਅੱਧਾ ਹਿੱਸਾ ਵੀ ਇਹਨਾਂ ਬੰਨ੍ਹਾਂ ਤੇ ਲੱਗ ਜੇ ਤੇ ਇਹ ਲੋਕ ਬਚ ਸਕਦੇ ਆ। ਲੋਕਾਂ ਨੂੰ ਬਚਾਉਣਾ ਚਾਹੀਦਾ। ਅਸੀਂ ਇਸ
ਪਿੰਡ Ahli Kalan 'ਚ ਅਸੀਂ ਮੌਜੂਦ ਹੈਗੇ ਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ ਕਿ ਬਿਆਸ ਦਰਿਆ ਤੇ ਅਸੀਂ ਮੌਜੂਦ ਆਂ ਤੇ ਆਲੀ ਦਰਿਆ ਤੋਂ ਲੈ ਕੇ ਕਰੀਬ 17-18 ਕਿਲੋਮੀਟਰ, 18 ਕਿਲੋਮੀਟਰ ਜਿਹੜਾ ਬੰਨ੍ਹ, ਆਰਜੀ ਬੰਨ੍ਹ ਬੰਨ੍ਹਿਆ ਗਿਆ। ਕਿਸੇ ਸਮੇਂ ਲੋਕਾਂ ਨੇ ਆਪਦੀ ਜ਼ਮੀਨ ਬਚਾਉਣ ਵਾਸਤੇ, ਆਪਣੇ ਘਰ ਬਚਾਉਣ ਵਾਸਤੇ, ਆਪਦੀਆਂ ਫਸਲਾਂ ਬਚਾਉਣ ਵਾਸਤੇ ਜਿਹੜਾ ਆਰਜੀ ਬੰਨ੍ਹ ਬੰਨ੍ਹਿਆ ਸੀ। ਤੁਸੀਂ ਪਾਣੀ ਦੇ ਤਸਵੀਰਾਂ ਇੱਕ ਵਾਰੀ ਵੇਖ ਸਕਦੇ ਹੋ ਕਿ ਪਾਣੀ ਇਸ ਟਾਈਮ ਜਿਹੜਾ ਬਿਆਸ ਦਰਿਆ ਦਾ ਹੈਗਾ, ਕਾਫੀ ਤੇਜ਼ ਵੀ ਹੈ ਤੇ ਨਾਲ ਇਹ ਕਹਿ ਸਕਦੇ ਵੀ ਜਿਹੜਾ ਲੈਵਲ ਵੀ ਤੁਸੀਂ ਪਾਣੀ ਦਾ ਦੇਖ ਸਕਦੇ ਹੋ ਬੰਨ੍ਹ ਤੇ, ਕਿ ਬੰਨ੍ਹ ਦੇ ਨਾਲ ਬਿਲਕੁਲ ਲੱਗਾ ਹੋਇਆ। ਸੋ ਹੁਣ ਲੋਕ ਜਿਹੜੇ ਫੇਰ ਇੱਕ ਵਾਰ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਉਹ ਜੱਦੋ-ਜਹਿਦ ਕਰ ਰਹੇ ਆ ਕਿ ਜਿਹੜਾ ਉਹਨਾਂ ਦੇ ਗਲ ਗਲ ਜਿਹੜਾ ਪਾਣੀ ਆ ਗਿਆ, ਮੂੰਹ ਤੱਕ ਪਾਣੀ ਆ ਗਿਆ, ਉਸ ਚੀਜ਼ ਨੂੰ ਲੈ ਕੇ ਬਚਿਆ ਜਾਵੇ। ਸੋ ਇਹਨਾਂ Ahli Kalan ਦੇ ਨੇੜਲੇ ਪਿੰਡਾਂ ਦੇ ਵਿੱਚ ਜਿਹੜੇ ਸਭ ਕਿਸਾਨ ਵੀਰ ਰਲ ਕੇ ਜਿਹੜਾ ਇਹ ਫੇਰ ਬੰਨ੍ਹ ਦੇ ਉੱਤੇ ਮਿੱਟੀ ਪਾ ਰਹੇ ਆ ਤੇ ਤਾਂ ਕਿ ਜਿਹੜਾ ਫਸਲਾਂ ਦਾ, ਜਿਹੜੇ ਹੋਰ ਪਿੰਡ 30-40 ਹੈਗੇ, ਉਹਨਾਂ ਦਾ ਨੁਕਸਾਨ ਹੋਣੋਂ ਬਚ ਸਕੇ। ਮੇਰੇ ਨਾਲ ਇੱਕ ਬਾਪੂ ਜੀ ਹੈਗੇ, ਆਪਾਂ ਗੱਲਬਾਤ ਕਰ ਰਹੇ ਹਾਂ।
ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਮੈਂ ਜੀ ਸਮਿੰਦਰ ਸਿੰਘ, ਸਰਪੰਚ ਪਿੰਡ Ahli Kalan.
Ahli Kalan ਜੀ।
ਹਾਂਜੀ।
ਅੱਜ ਇੱਥੇ ਆਪਾਂ ਪਹੁੰਚੇ ਆ ਤੇ ਤੁਸੀਂ ਇੱਥੇ ਮਿੱਟੀ ਵੀ ਕਾਫੀ ਪਿੰਡਾਂ ਦੇ ਸਹਿਯੋਗ ਦੇ ਨਾਲ ਰਲ ਕੇ ਕਿਸਾਨ ਭਰਾ ਜਿਹੜੇ ਮਿੱਟੀ ਪਾ ਰਹੇ ਹੈ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਆ ਜੀ, ਇਹ ਜਿਹੜਾ ਬੰਨ੍ਹ ਹੈ ਨਾ 15-16 ਕਿਲੋਮੀਟਰ, ਹਾਂਜੀ। ਇਹ ਪਹਿਲਾਂ ਸੰਗਤ ਨੇ ਸਾਰੀ ਨੇ ਰਲ ਕੇ, ਇਹ ਦਰਿਆ ਹਰ ਸਾਲ ਉਛਾਲ ਮਾਰਦਾ ਤੇ ਸਾਡੀਆਂ ਫਸਲਾਂ ਮਰ ਜਾਂਦੀਆਂ ਸੀ। ਅਸੀਂ ਫਿਰ ਇਹ ਸੰਗਤ ਦੇ ਸਹਿਯੋਗ ਨਾਲ ਇਹ ਆਰਜੀ ਜਿਹਨੂੰ ਬੰਨ੍ਹ ਕਹਿ ਦਿੰਦੇ ਬੱਧਾ ਵਾ। ਤੇ ਇਹਦੇ ਵਿੱਚ ਇਹ ਬੰਨ੍ਹ ਘੱਟੋ ਘੱਟ 1 ਮੀਲ ਟੁੱਟ ਕੇ ਤੇ ਸਾਰਾ ਹੀ ਬੰਨ੍ਹ ਇੱਕ ਬਰਬਾਦ ਹੋ ਗਿਆ ਸੀ ਤੇ ਸਾਡੀਆਂ ਏਰੀਆ ਸਾਰਾ ਬਰਬਾਦ ਹੋ ਗਿਆ, 15-20 ਪਿੰਡ ਬਰਬਾਦ ਹੋ ਗਏ ਸੀ। ਆਹ 7-7 ਫੁੱਟ ਰੇਤ ਪੈ ਗਈ ਤੇ ਕੋਈ ਟੋਏ ਪੈ ਗਏ 20 ਫੁੱਟ। ਹੁਣ ਉਹ ਦੁਬਾਰਾ ਹੀ ਜਿਹੜਾ ਬੰਨ੍ਹ ਬੱਧਾ ਮਹਾਂਪੁਰਸ਼ਾਂ ਦੀ ਸੰਗਤ ਦਾ ਸਹਿਯੋਗ ਦੇ ਨਾਲ, ਹੁਣ ਅੱਜ ਫਿਰ ਇਸ ਬੰਨ੍ਹ ਨੂੰ ਖਤਰਾ ਹੋਇਆ ਪਿਆ ਵਾ। ਬਿਲਕੁਲ ਆਹ ਤੁਸੀਂ ਕੈਮਰਾ ਮੁੰਡਾ ਵਿਖਾਊਗਾ, ਕਿਤੋਂ ਫੁੱਟ, ਕਿਤੇ 1.25 ਫੁੱਟ, ਪਰ ਫੁੱਟ ਵੀ ਰੇਤ ਦਾ ਬੰਨ੍ਹ ਆ ਇਹ। ਕੋਰੀ ਰੇਤ ਦਾ ਬੰਨ੍ਹ ਵਾ, ਪਾਣੀ ਵਿੱਚੋਂ ਦੀ ਸਿੰਮਣ ਡਿਆ ਵਾ। ਸਾਡੇ ਦਿਲ ਤੇ ਬਿਲਕੁਲ ਬੜਾ ਜ਼ਿਆਦਾ ਬਰਡਨ ਆ ਵੀ ਹੁਣ ਵੀ ਟੁੱਟ ਗਿਆ ਤਾਂ ਹੁਣ ਵੀ, ਪਰ ਫਿਰ ਵੀ ਅਸੀਂ ਕੁਛ ਕੁਦਰਤ, ਕੁਛ ਸੰਗਤ ਸਾਡੀ ਦਾ, ਵਾਹਿਗੁਰੂ ਦੀ ਕਿਰਪਾ, ਭਰੋਸਾ ਵਾ, ਇਕੱਠ ਵਾ, ਪਿਆਰ ਵਾ, ਤੇ ਅਸੀਂ ਇੱਕ ਕਾਲ ਤੇ ਇਕੱਠੇ ਹੋ ਕੇ ਪਰਸੋਂ ਦੇ ਮੇਰਾ ਖਿਆਲ 15-20 ਟਰਾਲੀਆਂ ਵਾ, ਟਰੈਕਟਰ ਆ ਤੇ ਸੰਗਤ ਵਾ, ਉੱਥੋਂ ਲੈ ਕੇ ਦੁਬਾਰਾ ਸਾਰੇ ਬੰਨ੍ਹ ਦੀ ਰਿਪੇਅਰ ਕਰਨ ਡਏ ਆ, ਕੋਸ਼ਿਸ਼ ਕਰਦੇ ਆ, ਕਿਉਂਕਿ ਹਿੰਮਤ ਸਾਡੀ ਦੇਣਾ ਰੱਬ ਨੇ। ਤੇ ਬਾਕੀ ਪਿੱਛੋਂ ਖਬਰਾਂ ਅਜੇ ਗਲਤ ਆਉਣ ਡਈਆਂ ਵੀ ਅੱਜ ਦੀ ਤਿੰਨ ਵਾਰਾਂ ਪਾਣੀ ਅੱਗੇ ਲੰਘਿਆ ਵਾ, ਅੱਜ ਪਾਣੀ ਦੀ ਪਿੱਛੋਂ ਖਬਰ ਆਉਣ ਡਈ ਦਸੂਹਾ, ਮੁਕੇਰੀਆਂ, ਢਿਲਵਾਂ ਵੀ ਪਹਿਲੇ ਨਾਲੋਂ 2 ਫੁੱਟ ਵੱਧ ਵਾ। ਇੱਕ ਸਾਡੀ ਇਹ ਵੀ ਅਰਜ਼ ਵਾ ਵੀ ਜਿਵੇਂ ਜਿਵੇਂ ਪਾਣੀ ਆਵੇ, ਇਵੇਂ ਇਵੇਂ ਗਾਲੀ ਪਾਣੀ ਦਾ ਨਿਕਾਸ ਕਰਾਇਆ ਜਾਵੇ।
ਹਰੀਕੇ ਹੈੱਡ ਤੋਂ।
ਹਰੀਕੇ ਹੈੱਡ ਤੋਂ ਨਿਕਾਸ ਕਰਾਇਆ ਜਾਵੇ।
ਨੇੜੇ ਨੇੜੇ ਕਿਹੜੇ ਹੋਰ ਪਿੰਡ ਜਿਹੜੇ ਪ੍ਰਭਾਵਿਤ ਹੁੰਦੇ ਆ, ਜਿਹੜਾ ਸਹਿਯੋਗ ਜਿੰਨਾ ਲੱਗਿਆ?
ਇੱਥੋਂ ਜੀ ਆਹ ਪਿੰਡ ਜਿਹੜਾ ਰਕਬਾ ਵਾ, ਉਹ ਹੈ ਤਰਨ ਤਾਰਨ ਦਾ ਧੁੰਨ ਢਾਏ ਵਾਲਾ। ਪਿੱਛੇ ਤਾਂ ਪਿੰਡ ਘੜਕਾ, ਇਹਦੋਂ ਉੱਪਰ ਮੰਡ ਬਾਊਪੁਰ, ਘੜਕਾ, ਕਿੜੀਆਂ, ਕਮੋਹ, ਤਾਂ ਉੱਪਰ ਬੜੇ ਪਿੰਡ ਵਾ। ਇਸ ਤੋਂ ਟੁੱਟ ਕੇ ਅੱਗੇ ਸ਼ੇਖ ਮੰਗਾ, ਸਰੂਵਾਲ, ਭਰੋਆਣਾ, ਟਿੱਬੀ, ਗਾਮੇਵਾਲ, ਜਾਮੇਵਾਲ, ਬਹੁਤ ਪਿੰਡ ਜਿਹੜੇ ਪ੍ਰਭਾਵਿਤ ਹੋਣੇ ਜੇ ਬੰਨ੍ਹ ਟੁੱਟ ਗਿਆ।
ਠੀਕ ਹੈ ਜੀ। ਕਿਹੜੇ ਕਿਹੜੇ ਮਹਾਂਪੁਰਖਾਂ ਦਾ ਸਹਿਯੋਗ ਜਾਂ ਲੋਕਾਂ ਦਾ ਸਹਿਯੋਗ ਹੈ, ਪਿੰਡਾਂ ਦਾ?
ਇਹਦੇ ਵਿੱਚ ਜੀ ਸ਼ਾਇਦ ਮੈਂ ਨਾਂ ਲਵਾਂ ਤੇ ਕੋਈ ਰਹਿ ਨਾ ਜਾਵੇ। ਸੰਤ ਬਾਬਾ ਸੁੱਖਾ ਸਿੰਘ ਜੀ, ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਬਲਵੀਰ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ।
ਸੀਚੇਵਾਲ। ਠੀਕ ਹੈ ਜੀ।
ਕੋਈ ਵੀ ਜੇ ਕਹੀਏ ਨਾ ਜਿਹੜੇ ਲਾਗਲੇ ਸ਼੍ਰੋਮਣੀ ਕਮੇਟੀ ਤੱਕ, ਸਾਡੇ ਵੀ ਜਿੰਨੇ ਵੀ ਇਨਸਾਨ ਸੀ ਨਾ ਚੰਗੇ ਚੰਗੇ, ਬਾਹਰੋਂ ਵੀ ਮੁੰਡਿਆਂ ਨੇ, ਜਿਹਦੀ ਵੀ ਜਿੰਨੀ ਇੱਛਾ ਸੀ, ਸਾਨੂੰ ਤਨੋਂ ਤੇ ਮਨੋਂ ਬਹੁਤ ਸੇਵਾ ਕੀਤੀ। ਅਸੀਂ ਬੜੇ ਸ਼ੁਕਰਗੁਜ਼ਾਰ ਉਹਨਾਂ ਦੇ, ਕਿਉਂਕਿ ਬੰਨ੍ਹ ਬੱਝਣਾ ਨਾਮੁਮਕਿਨ ਜਾਪਦਾ ਸੀ। ਹਾਂ। ਇੱਥੋਂ ਬੰਨ੍ਹ ਦਾ ਜਿਹੜਾ ਆਉਂਦੀ ਨਾ, ਬੰਨ੍ਹ ਦੀ ਸਥਿਤੀ ਹੋ ਗਈ ਉੱਪਰ। ਹਾਂਜੀ। ਬੰਨ੍ਹ ਜਿਹੜਾ ਮਿੱਟੀ ਸੁੱਟ ਸੁੱਟ ਕੇ ਉੱਚਾ ਹੋ ਗਿਆ ਵਾ, ਤੇ ਜਦੋਂ ਬੰਨ੍ਹ ਟੁੱਟ ਗਿਆ ਤੇ ਪਾਣੀ ਸਾਰਾ ਦਾ ਨਿਕਾਸ ਹੀ ਇਹਨੂੰ ਹੋ ਗਿਆ ਸੀ। ਇੱਥੋਂ ਛੱਡੀ ਕਿਸ਼ਤੀ ਜਾਂ ਇੱਥੋਂ ਰੁੜ੍ਹਿਆ ਬੰਦਾ 3 ਮੀਲ ਜਾ ਕੇ ਖਲੋਂਦਾ, ਬੰਨੇ ਨਹੀਂ ਲੱਗ ਸਕਦਾ। ਠੀਕ ਹੈ। ਤੇ ਅੱਗੋਂ ਬੰਦ ਹੋ ਗਿਆ ਪਾਣੀ। ਉਹ ਤੇ ਕੁਦਰਤ ਦੀ ਕਿਰਪਾ ਤੇ ਸੰਗਤ ਦਾ ਸਾਥ ਤੇ ਬਚ ਗਿਆ, ਨਹੀਂ ਤੇ ਬਚਣ ਵਾਲਾ ਨਹੀਂ ਲੱਗਦਾ। ਇਹ ਸੰਗਤ ਕਰਕੇ ਬਚ ਗਿਆ, ਮੇਰਾ ਖਿਆਲ ਗੌਰਮੈਂਟ ਹੁੰਦੀ ਹੈ 3 ਸਾਲਾਂ ਬੰਨ੍ਹਦੀ।
ਬਿਲਕੁਲ ਜੀ, ਬਿਲਕੁਲ। ਹੁਣ ਵੀ ਸਹਿਯੋਗ ਮਿਲ ਰਿਹਾ ਜੀ ਸਾਰੇ ਭੈਣ ਭਰਾਵਾਂ ਦਾ?
ਹਾਂ, ਬਿਲਕੁਲ ਜੀ, ਬਿਲਕੁਲ। ਚਲੋ ਹੁਣ ਇੱਦਾਂ ਵਾ, ਹਾਲੇ ਅਸੀਂ ਐਤਕੀ ਜ਼ਿਆਦੀ ਕਾਲ ਨਹੀਂ ਦਿੱਤੀ ਲੋਕਾਂ ਨੂੰ, ਬਾਹਰਲੇ ਇਲਾਕੇ ਨੂੰ। ਹਾਲੇ ਤਾਂ ਅਸੀਂ ਆਪਦਾ ਇਲਾਕਾ, Ahli Kalan, ਆਹਲੀ ਖੁਰਦ, ਇਹੋ ਹੀ ਪਿੰਡ ਖਾਸ ਕਰਕੇ ਆਪਦੇ ਆਪਦੇ ਪਿੰਡ ਜਿਹੜੇ ਲਾਗੇ ਲਾਗੇ ਹੈ। ਹਾਂ, ਹਾਂ। ਤੇ ਵੈਸੇ ਕੋਈ ਜਿਹੜੇ ਸਿਆਣੇ ਬੰਦੇ ਆ, ਉਹ ਪੁੱਛਣ ਡਏ ਸਾਨੂੰ ਵੀ ਵੀਰ ਜੇ ਲੋੜ ਆ ਤੇ ਅਸੀਂ ਕਹਿੰਦੇ ਵੀ ਸ਼ਾਬਾਸ਼ ਜੇ ਕੋਈ ਸਾਡੀ ਮਦਦ ਕਰੇ ਤੇ ਵਧੀਆ ਗੱਲ ਵਾ। ਤੇ ਅਸੀਂ ਤੇ ਆਪਦੇ ਦੋ ਤਿੰਨ ਪਿੰਡ ਨਾ ਮੁੱਢ ਵਾਲੇ, ਜਿਆਦੀ ਉਹ ਕੋਸ਼ਿਸ਼ ਕਰਨ ਡਏ।
ਸਰਕਾਰ ਮਦਦ ਕਿਉਂ ਨਹੀਂ ਕਰ ਰਹੀ ਕਿ ਆਰਜੀ ਬੰਨ੍ਹ ਕਰਕੇ ਜਿਹੜਾ ਆਪ ਬੰਨੇ?
ਹਾਂ, ਸਰਕਾਰ ਚਲੋ ਏਦਾਂ ਵਾ ਵੀ ਆਹ ਜਿਹੜਾ ਪੱਥਰ ਲੱਗਾ ਥੱਲੇ ਵੇਖੋ, ਇਹ ਪੱਥਰ ਸਰਕਾਰ ਨੇ ਲਾਇਆ ਵਾ।
ਅਸੀਂ ਨਾ ਐਵੇਂ ਕੋਈ ਵਿਰੋਧ ਕਰਕੇ ਸਰਕਾਰ ਦੇ ਖਿਲਾਫ ਕਰੀਏ, ਇਹੋ ਹੀ ਗੱਲ ਸੋਚਦੀ ਹੈ ਸਰਕਾਰ, ਜਿਹੜੀ ਉਹਨਾਂ ਦੀ ਗਲਤ ਫਹਿਮੀ ਆ। ਉਹ ਆਂਹਦੇ ਆ ਇਹ ਬੰਨ੍ਹ ਆਰਜੀ ਆ। ਜਿਹੜਾ ਉਹ ਬੰਨ੍ਹ ਪਿਛਲਾ ਜਿਹਨੂੰ ਸਰਕਾਰੀ ਗਿਣਦੇ ਆ ਨਾ, ਉਹ ਕੈਰੋਂ ਸਾਹਿਬ ਦਾ ਲੱਗਾ ਵਾ।
ਠੀਕ ਹੈ।
ਉਦੋਂ ਬੰਨ੍ਹ ਤਾਂ ਪਿੱਛੇ ਲੱਗ ਗਿਆ ਵੀ ਉਦੋਂ ਹੈ ਹੀ ਜੰਗਲ ਸੀ।
ਓਕੇ।
ਇਹਨੂੰ ਜ਼ਮੀਨ ਵੈਸੇ ਬਹੁਤਾ ਹੈਗਾ, ਸਾਡੀਆਂ ਮਾਲਕੀਆਂ ਸੀਗੀਆਂ।
ਆਬਾਦ ਨਹੀਂ ਸੀ ਉਦੋਂ।
ਆਬਾਦ ਨਹੀਂ ਸੀਗੀ, ਮਾਲਕੀਆਂ ਲੋਕਾਂ ਛੱਡੀਆਂ ਸੀ ਤੇ ਉਹ ਤਾਂ ਕਰਕੇ ਉੱਥੇ ਲੱਗ ਗਿਆ। ਹੁਣ ਜਦੋਂ ਇਹ ਜ਼ਮੀਨਾਂ ਸਾਰੀਆਂ ਮਾਲਕੀਆਂ ਸੀ, ਆਹ ਤੁਹਾਨੂੰ ਦੱਸਾਂ, ਇੱਥੇ ਜਿੱਥੇ ਹੁਣ ਆਪਾਂ ਖੜ੍ਹੇ ਆ ਨਾ, 20-30 ਫੁੱਟ ਦਰਿਆ 'ਚ ਇਹ ਵੀ ਨੰਬਰ ਮਾਲਕੀ ਹੋਊਗਾ।
ਓਕੇ।
ਇੱਥੇ ਗੂਗਲ ਤੇ ਕੱਢ ਕੇ ਵੇਖ ਲਓ, ਕਿਸੇ ਨਾਲ ਮਾਲਕੀ ਬੋਲਦਾ ਹੋਊਗਾ। ਇਹ ਕਰਕੇ ਸਰਕਾਰ ਘੱਟ ਧਿਆਨ ਦਿੰਦੀ ਸੀ ਵੀ ਇਹ ਤੁਹਾਡੀ ਫਸਲ ਦਰਿਆ ਕੰਢੇ ਮਰਨੀ ਆ, ਪਰ ਜੇ ਜਿਹਦੀ ਜ਼ਮੀਨ ਦਰਿਆ ਕੰਢੇ ਆ ਗਈ, ਉਹ ਗਰੀਬ ਕੀ ਕਰੇ?
ਬਿਲਕੁਲ ਜੀ।
ਹੈਂ, ਇਹ ਕਰਕੇ ਸਰਕਾਰ ਘੱਟ ਧਿਆਨ ਦਿੰਦੀ ਸੀ, ਪਰ ਦੋ ਤਿੰਨ ਵਾਰ ਰੌਲਾ ਰੱਪਾ ਪਾਇਆ ਆ, ਥੋੜ੍ਹਾ ਥੋੜ੍ਹਾ ਹੁਣ ਕਦੇ ਕਦੇ ਪੱਥਰ ਦਿੰਦੇ, ਉਹ ਵੀ ਬਹੁਤ ਜ਼ਿਆਦਾ ਕਹੀਏ ਤੇ। ਤੇ 16 ਕਿਲੋਮੀਟਰ ਬੰਨ੍ਹ ਵਾ, ਥਾਂ ਥਾਂ ਹੀ ਸਾਡੀ ਡਿਮਾਂਡ ਆ। ਹੁਣ ਕੁਛ ਲੱਗਦਾ ਤਾਂ ਅਸੀਂ ਗਾਂਹ ਵੀ ਡਿਮਾਂਡ ਕਰਦੇ ਆ ਗੌਰਮੈਂਟ ਨੂੰ ਵੀ, ਵੀ ਸੰਗਤ ਤੇ ਆਪਦੀ ਕਰਦੇ ਆ, ਵੀ ਗੌਰਮੈਂਟ ਵੀ ਕੋਈ ਧਿਆਨ ਮਜ਼ਬੂਤ ਕਰੇ।
ਇਹਨੂੰ ਮਜ਼ਬੂਤ ਕਰੇ, ਹੋਰ
ਮੰਨ ਲਓ ਜੇ ਕੋਈ ਜ਼ਿਆਦਾ ਪਾਣੀ 88, 55 ਕੋਈ ਜ਼ਿਆਦਾ ਆ ਗਿਆ ਤਾਂ ਫਿਰ ਤਾਂ ਟੁੱਟਣਾ, ਫਿਰ ਪਿਛਲੇ ਬੰਨ੍ਹ ਵੀ ਟੁੱਟ ਜਾਂਦੇ ਆ।
ਬਿਲਕੁਲ ਜੀ।
ਪਰ ਇਹ ਤਾਂ ਨਾ ਹੋਵੇ ਵੀ ਜਦੋਂ ਹੁਣ ਫੁੱਟ ਪਾਣੀ ਆਇਆ, ਫੁੱਟ ਪਾਣੀ ਆਣ ਕੇ ਹਜ਼ਾਰਾਂ ਕਿੱਲਾ ਤਾਂ ਨਾ ਡੁੱਬ ਜੇ।
ਬਿਲਕੁਲ ਜੀ।
ਇਸ ਕਰਕੇ ਬੰਨ੍ਹ ਤੇ ਗੌਰਮੈਂਟ ਸਾਡਾ ਸਾਥ ਦੇਵੇ, ਅਸੀਂ ਆਪ ਵਰਤਦੇ ਹਾਂ ਤੇ ਕੋਈ ਪੱਥਰ ਪੁੱਥਰ ਲਾਉਣ ਦਾ, ਨੋਚਾਂ ਲਾਉਣ ਦਾ, ਇਸ ਬੰਨ੍ਹ ਤੇ ਕੋਈ ਰਿਪੇਅਰ ਕਰਨ ਦਾ ਸਾਥ ਦੇਣਾ ਚਾਹੀਦਾ ਕੋਈ।
ਕੀ ਨਾਂ ਕੀ ਦੱਸਿਆ ਜੀ ਬਾਪੂ ਜੀ?
ਸਮਿੰਦਰ ਸਿੰਘ, ਸਰਪੰਚ ਆ ਪਿੰਡ Ahli Kalan ਦਾ ਮੌਜੂਦਾ।
ਠੀਕ ਹੈ ਬਾਪੂ ਜੀ, ਧੰਨਵਾਦ ਜੀ ਬਹੁਤ ਬਹੁਤ। ਮੇਰੇ ਨਾਲ ਸਰਵਣ ਸਿੰਘ ਬਾਊਪੁਰ ਜੀ ਵੀ ਹੈਗੇ ਆ ਨਾਲ ਮੌਜੂਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਤੋਂ। ਅੱਜ ਪ੍ਰਧਾਨ ਜੀ, ਅੱਜ ਤੇ ਪਿੰਡ ਜੇ ਪਹੁੰਚੇ ਹਾਂ ਆਪਾਂ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਹ ਇਲਾਕਾ ਸਾਡਾ ਸਮੁੱਚੇ ਪਿੰਡ ਜੋ ਆਪਾਂ ਗੋਇੰਦਵਾਲ ਸਾਹਿਬ ਤੋਂ ਲੈ ਕੇ ਤੇ ਸਾਰਾ ਏਰੀਆ ਜਿਹੜਾ ਉਹ ਆਪਣਾ ਵਾ।
ਹਾਂਜੀ।
ਇਹ ਵੇਖੋ ਤੁਸੀਂ ਵੀ ਦਰਿਆ ਦੀ ਸਪੀਡ ਕਿੰਨੀ ਆ। ਅਸੀਂ ਆਹਨੇ ਵੀ ਜਿਹੜੇ ਲੋਕ ਦਫ਼ਤਰਾਂ 'ਚ ਤੇ ਏਸੀਆਂ 'ਚ ਬੈਠੇ ਗੱਲ ਆਂਹਦੇ ਆ ਕਿ ਦਰਿਆਵਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰੀ ਬੈਠੇ ਆ।
ਕਬਜ਼ਾ ਕਰੀ ਬੈਠੇ।
ਇਹ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਤਾ ਕਿ ਜੱਦੀ ਮਾਲਕੀ ਜ਼ਮੀਨਾਂ ਸਾਡੀਆਂ।
ਬਿਲਕੁਲ ਜੀ।
ਦਰਿਆ ਦੀ ਜ਼ਮੀਨ ਮਾਲਕੀ ਜਾਂ ਦਰਿਆ ਦਾ ਕੋਈ ਇਹਨਾਂ ਰੋਡ ਮੈਪ ਕੱਢ ਕੇ ਤੇ ਦਰਿਆ ਦਾ ਕੋਈ ਨਕਸ਼ਾ ਬਣਾ ਕੇ ਦਰਿਆ ਦਾ ਥਾਂ ਨਹੀਂ ਬਣਾਇਆ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇੰਨੇ ਤੁਸੀਂ ਕੰਮ ਕੀਤੇ ਆ, ਰੇਲਾਂ ਕੱਢੀਆਂ, ਬੰਨ੍ਹ ਕੱਢਿਆ, ਇਹਦਾ ਵੀ ਕੋਈ ਨਕਸ਼ਾ ਬਣਾ ਕੇ ਤੇ ਦੋਹਾਂ ਪਾਸੇ ਇਹਦੇ ਪੱਥਰ ਲੱਗ ਜੇ, ਦੋਹਾਂ ਬੰਨੇ ਉੱਚੇ ਬੰਨ੍ਹ ਲੱਗ ਜਾਣ। ਤੇ ਕਿਉਂਕਿ ਆਪਾਂ ਨੂੰ ਇਹ ਪਤਾ ਵਾ ਕਿ ਸਰਕਾਰ ਨੇ ਪਾਣੀ ਤੇ ਗਾਂਹ ਦੇਣਾ, ਪਹਾੜਾਂ 'ਚ ਮੀਂਹ ਵੀ ਪੈਣਾ, ਇਹ ਕੋਈ ਦੋ ਰਾਵਾਂ ਨਹੀਂ, ਪਹਾੜਾਂ 'ਚ ਮੀਂਹ ਵੀ ਪੈਣਾ, ਪਾਣੀ ਤੇ ਜਾਣਾ ਜਾਣਾ।
ਦੇਣਾ। ਬਿਲਕੁਲ।
ਪਰ ਇਹਦਾ ਪ੍ਰਬੰਧ ਪੱਕਾ ਸਰਕਾਰ ਨਹੀਂ ਕਰ ਰਹੀ। ਪਿਛਲੇ ਲੰਮੇ ਸਮੇਂ ਤੋਂ ਇਹ ਬੰਨ੍ਹ ਜਿਸ ਤਰ੍ਹਾਂ 57, 58 'ਚ ਬੱਧਾ, ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ, ਉਦੋਂ ਵੀ ਲੋਕ ਡੁੱਬਦੇ ਸੀ ਤੇ ਸੁਲਤਾਨਪੁਰ ਦੀਆਂ ਕੰਧਾਂ ਦੇ ਨਾਲ ਇਹ ਪਾਣੀ ਦਰਿਆ ਦਾ ਵੱਜਦਾ ਹੈ। ਤੇ ਉਹਨਾਂ ਨੇ ਰੋਕਦਿਆਂ ਰੋਕਦਿਆਂ ਰੋਕਦਿਆਂ, ਐਡਵਾਂਸ ਬੰਨ੍ਹ ਬੰਨ੍ਹਦਿਆਂ ਬੰਨ੍ਹਦਿਆਂ ਉਹ ਇੱਥੇ ਲਿਆ ਕੇ ਤੇ ਇਹਨਾਂ ਲੋਕਾਂ ਦਾ ਗਲ ਘੁੱਟਤਾ। ਕਿਉਂਕਿ ਜਿਹੜੇ ਜੱਦੀ ਜ਼ਮੀਨਾਂ ਵਾਲੇ ਮਾਲਕੀਆਂ ਵਾਲੇ ਆ, ਉਹ ਅੱਜ ਇੱਕ ਕਿਸਮ ਦਾ ਰਾਤਾਂ ਨੂੰ ਸੜਕਾਂ ਤੇ ਸੌਣ ਦੇ ਬਜਾਏ ਰਾਤ ਨੂੰ ਘਰਾਂ 'ਚ ਸੌਣ ਦੇ ਬਜਾਏ ਰਾਤ ਨੂੰ ਬੰਨ੍ਹਾਂ ਤੇ ਸੌਂਦੇ ਆ। ਬਿਲਕੁਲ। ਕਿਉਂਕਿ ਇਹਨੇ ਪਤਾ ਨਹੀਂ ਕਿੱਥੋਂ ਸੀਰ ਪੈਣੀ ਤੇ ਖੁੱਡ ਪੈਣੀ ਆ, ਤੇ ਇਹਨੇ ਪਤਾ ਨਹੀਂ ਸੈਂਕੜੇ ਪਿੰਡ ਜਿਹੜੇ ਉਹ ਤਬਾਹ ਕਰ ਦੇਣੇ ਆ। ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਵੇਖੋ, ਤੁਸੀਂ ਵੱਡੇ ਵੱਡੇ ਕੰਮ ਕਰਦੇ ਜੇ, ਇੱਧਰ ਵੀ ਥੋੜ੍ਹਾ ਜਿਹਾ ਧਿਆਨ ਦਿਓ। ਜਿਹੜੇ ਆਰਜੀ ਬੰਨ੍ਹ ਲੱਗੇ ਸੀ ਘੜਕੇ ਲਾਗੋਂ, ਮੁੰਡੇ ਪਿੰਡ ਲਾਗੋਂ ਟੁੱਟ ਕੇ ਤੇ ਹਜ਼ਾਰਾਂ ਏਕੜ ਜਿਹੜੀ ਝੋਨੇ ਦੀ ਫਸਲ ਉਹ ਤਬਾਹ ਹੋ ਗਈ ਆ। ਉਹ ਲੋਕਾਂ ਦੇ ਤੁਸੀਂ ਮੱਥੇ ਲੱਗੋਗੇ ਤੇ ਉਹਨਾਂ ਦੇ ਉਦਾਸੀ ਦੀਆਂ ਲਕੀਰਾਂ ਮੱਥੇ ਤੇ ਆ, ਕਿਉਂਕਿ ਪਹਿਲਾਂ ਕਣਕ ਮਰ ਗਈ, ਫੇਰ ਆ ਕੇ ਹੁਣ ਝੋਨਾ ਲਾਇਆ, ਜੋ ਪੂੰਜੀ ਸਾਰੀ ਲਾਈ ਆ ਤੇ ਐਡਵਾਂਸ ਬੰਨ੍ਹ ਜਿਹੜੇ ਨਿੱਕੇ ਨਿੱਕੇ ਬੱਧੇ ਸੀ, ਉਹ ਟੁੱਟ ਗਏ ਆ। ਤੇ ਮੇਨ ਟੁੱਟਣ ਦਾ ਕਾਰਨ ਇਹ ਆ ਕਿ ਹਰੀਕੇ ਹੈੱਡ ਵਰਕ ਤੋਂ ਪਾਣੀ ਜਿਹੜਾ ਉਹ ਕਰਾਸ ਨਹੀਂ ਪੂਰਾ ਹੋ ਰਿਹਾ।
ਰਿਲੀਜ਼ ਨਹੀਂ ਕੀਤਾ।
ਹਾਂ, ਪੂਰਾ ਰਿਲੀਜ਼ ਨਹੀਂ ਕਰਦੇ। ਅਸੀਂ ਇਹ ਗੱਲ ਕਹਿੰਦੇ ਆ ਵੀ ਪਾਣੀ ਤੇ ਆਉਣਾ ਹੀ ਆਉਣਾ, ਇਹਨੂੰ ਤੁਸੀਂ ਇੰਨਾ ਸਟੋਰ ਕਰਕੇ, ਜਮ੍ਹਾਂ ਕਰਕੇ, ਪਹਿਲੋਂ ਤੁਸੀਂ ਹਰੀਕੇ ਹੈੱਡ ਤੋਂ ਉਤਲਾ ਇਲਾਕਾ ਸਾਰਾ ਡੋਬ ਦੇਣਾ ਤੇ ਥੱਲੇ ਵਾਲੇ ਮੁੜ ਕੇ ਤੁਸੀਂ ਰੋੜ੍ਹ ਦੇਣੇ ਆ।
ਬਾਅਦ ਚ ਉਹ ਰੋੜ੍ਹ ਦੇਣੇ ਸਾਰੇ।
ਇਹ ਕੰਮ ਜਿਹੜਾ ਇਹ ਨਾ ਕਰੋ। ਅਫਸਰਾਂ ਨੂੰ ਇਹ ਜਿਹੜਾ ਐਕਸੀਅਨ ਫਿਰੋਜ਼ਪੁਰ ਹੋਵੇ ਜਾਂ ਉੱਤੇ ਡਾਇਰੈਕਟਰ ਆ, ਜਿਸ ਤਰ੍ਹਾਂ ਕ੍ਰਿਸ਼ਨ ਕੁਮਾਰ ਜੀ ਇਹਦੇ ਡਰੇਨ ਮਹਿਕਮੇ ਦੇ ਇੰਚਾਰਜ ਆ, ਉਹਨਾਂ ਨੂੰ ਅਸੀਂ ਉਦਣ ਵੀ ਬੇਨਤੀ ਕੀਤੀ ਕਿ ਦਰ ਜਿਹੜੇ ਆ ਉਹ ਲਗਾਤਾਰ ਚੱਲੀ ਜਾਣ, ਕਿਉਂਕਿ ਜੇ ਚੱਲੀ ਜਾਣਗੇ ਤੇ ਥੱਲੇ ਵਾਲਾ ਏਰੀਆ ਵੀ ਬਚ ਜੂ, ਆਹ ਵੀ ਏਰੀਆ ਬਚ ਜੂਗਾ।
ਢਿੱਲਵੇਂ 90,000।
ਤੇ ਢਿੱਲਵੇਂ ਹੀ ਤੁਸੀਂ ਵੇਖੋ ਵੀ 90,000 ਕਿਊਸਕ ਪਾਣੀ ਚੱਲਣ ਡਿਆ, ਤੇ ਤੁਸੀਂ ਹਰੀਕਿਆਂ ਦਾ ਲੈ ਲਓ ਮਾਪ, ਉਹਨਾਂ ਨੇ ਆਖਣਾ ਵੀ 23-24 ਹਜ਼ਾਰ ਆ।
50,000, 40-50 ਹਜ਼ਾਰ।
50,000 ਲਾ ਲਓ। ਹਾਂ। ਪਰ ਫੇਰ ਵੀ ਜਿਹੜਾ ਇਹ 70, 20, 25, 30 ਹਜ਼ਾਰ ਕਿਊਸਕ ਪਾਣੀ ਆ, ਉਹ ਕਿੱਥੇ ਜਾ ਰਿਹਾ?
ਕਿੱਥੇ ਜਾ ਰਿਹਾ?
ਅਸੀਂ ਆਹਨੇ ਵੀ ਇਹਨਾਂ ਦੇ ਜਿਹੜੇ ਮੀਟਰ ਆ, ਉਹਨਾਂ ਦੇ ਕਿਤੇ ਨਾ ਕਿਤੇ ਚੈਕਿੰਗ ਕਰਕੇ ਤੋੜ ਹਰੀਕਿਆਂ ਤੋਂ ਲੈ ਕੇ ਜਾਂ ਅਗਾਂਹ ਮੁਕੇਰੀਆਂ ਵਾ ਜਾਂ ਇੱਥੇ ਹਰੀਕੇ ਲੱਗਾ, ਇਹ ਸਾਰੇ ਜਿਹੜੇ ਮੀਟਰ ਆ ਦੁਬਾਰਾ ਸਾਰੇ ਚੈੱਕ ਕੀਤੇ ਜਾਣ। ਜਦੋਂ ਇਹ ਮੀਟਰ ਲੱਗੇ ਹੋਣਗੇ, ਉਦੋਂ ਇਹਦਾ ਘੱਟ ਤੋਂ ਘੱਟ ਹਰੀਕੇ ਹੈੱਡ ਵਰਕ ਵਾਲੀ ਨਹਿਰ ਦਾ ਇਹ ਘੱਟੋ ਘੱਟ 30-30, 40-40 ਫੁੱਟ ਡੂੰਘੀ ਹੋਊਗੀ। ਅੱਜ ਉਹ ਜਿਉਂ ਲੱਗੀ, 50-60 ਸਾਲ ਹੋ ਗਏ ਮਿੱਟੀ ਪੈਣ, ਲਗਾਤਾਰ ਮਿੱਟੀ ਪੈ ਪੈ ਕੇ ਤੇ ਸਾਰਾ ਪੂਰਿਆ ਗਿਆ। ਆਹ ਦਰਿਆ ਜਦੋਂ ਚੜ੍ਹਦਾ ਪਾਣੀ, ਹੁਣ ਵੇਖੋ ਤੁਸੀਂ ਵੀ ਜ਼ਮੀਨਾਂ ਸਾਡੀਆਂ ਨੀਵੀਆਂ ਤੇ ਪਾਣੀ ਉੱਪਰ ਵਗ ਰਿਹਾ। ਸੇਮ ਦੇ ਨਾਲ ਜਿਹੜੇ ਸਾਰੇ ਦੇ ਸਾਰੇ ਖੱਤੇ ਭਰ ਗਏ ਆ।
8-9 ਫੁੱਟ ਉੱਚਾ ਹੈ।
8-9 ਫੁੱਟ ਉੱਚਾ ਪਾਣੀ ਚੱਲ ਰਿਹਾ। ਜਦੋਂ ਇਹ ਕਿਤੇ ਰੱਬ ਨਾ ਕਰੇ ਟੁੱਟ ਜੇ ਤੇ ਫਿਰ ਦਰਿਆ ਜਿਹੜਾ ਉਹ ਏਨ ਨੂੰ ਰੂਪ ਧਾਰ ਜਾਂਦਾ। ਦਰਿਆ ਦੀ ਆਪਦੀ ਮਾਲਕੀ ਜ਼ਮੀਨ ਕੋਈ ਨਹੀਂ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਲਗਾਤਾਰ ਜਿਹੜਾ ਹਰੀਕੇ ਹੈੱਡ ਵਰਕ ਤੋਂ ਪਾਣੀ ਕਰਾਸ ਹੁੰਦਾ ਜਾਵੇ, ਅਗਾਂਹ ਹੁਸੈਨੀ ਵਾਲੇ ਤੋਂ ਕਰਾਸ ਹੁੰਦਾ ਜਾਵੇ, ਕਿਉਂਕਿ ਪਾਣੀ ਦੇ ਸਿਆਣਿਆਂ ਦੀ ਕਹਾਵਤ ਆ ਕਿ ਨਿਵਾਣਾਂ ਨੂੰ ਜਾਣਾ, ਪਰ ਜੇ ਡੱਕ ਡੱਕ ਕੇ ਪਾਣੀ ਲੋਕਾਂ ਨੂੰ ਡੋਬ ਕੇ ਲੰਘਾਇਆ ਤੇ ਉਹਦਾ ਕੋਈ ਅਸਰ ਨਹੀਂ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਪੂਰੇ ਤੌਰ ਤੇ ਦੋਸ਼ੀ ਗਿਣਦੇ ਹਾਂ ਕਿ ਤੁਸੀਂ ਧਿਆਨ ਨਹੀਂ ਦੇ ਰਹੇ, ਕਿਉਂਕਿ ਸਰਕਾਰਾਂ ਚਲਾਉਣੀਆਂ ਜਿਹੜੀਆਂ ਹੁੰਦੀਆਂ, ਉਹ ਸਰਕਾਰਾਂ ਦੇ ਹੀ ਵੱਸ ਹੁੰਦਾ, ਕਿਉਂਕਿ ਇਹ ਆਰਜੀ ਬੰਨ੍ਹ ਜਿਹੜੇ ਲਗਾਤਾਰ ਮਿੱਟੀ ਪਾ ਰਹੇ ਆ, ਕਿੰਨਾ ਕੁ ਚਿਰ ਪਾਉਣਗੇ, ਕਿੰਨਾ ਕੁ ਚਿਰ ਪਿੱਛੋਂ ਤੇਲ ਆਈ ਜਾਊ, ਅਖੀਰੀ ਹੁੱਸ ਜਾਣਗੇ।
ਜਦੋਂ ਹੁੱਸ ਗਏ, ਫੇਰ ਸਰਕਾਰ ਨੇ ਆ ਕੇ ਦਖਲ ਦਿੱਤਾ, ਫੇਰ ਕੋਈ ਫਾਇਦਾ ਨਹੀਂ। ਅਸੀਂ ਆਹਨੇ ਵੀ ਅੱਜ ਹੀ ਜੇ ਆਹ ਪੱਥਰ ਲੱਗੇ ਆ ਤੇ ਸਰਕਾਰ ਦਾ ਜਿੰਨਾ ਸਰਕਾਰ ਮੁਆਵਜ਼ਾ ਦਿੰਦੀ ਆ, ਅਸੀਂ ਆਹਨੇ ਉਹ ਤੋਂ ਅੱਧਾ ਹਿੱਸਾ ਵੀ ਇਹਨਾਂ ਬੰਨਾਂ ਤੇ ਲੱਗ ਜੇ ਤੇ ਇਹ ਲੋਕ ਬਚ ਸਕਦੇ ਆ। ਲੋਕਾਂ ਨੂੰ ਬਚਾਉਣਾ ਚਾਹੀਦਾ। ਅਸੀਂ ਇਸ ਦੇਸ਼ ਦੇ ਵਸਨੀਕ ਆ, ਅਸੀਂ ਇਸ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੱਡਾ ਹਿੱਸਾ ਪਾਇਆ। ਅਸੀਂ ਬਾਰਡਰਾਂ ਤੇ ਸਾਡੇ ਧੀਆਂ ਪੁੱਤ ਜਿਹੜੇ ਉਹ ਬਾਰਡਰਾਂ ਤੇ ਵੀ ਰਾਖੀ ਕਰਦੇ ਆ ਤੇ ਕਿਸਾਨੀ ਕਿੱਤਾ ਕਰਕੇ ਤੇ ਕਿਸਾਨ ਜਿਹੜਾ ਖੇਤੀ ਦੇ ਨਾਲ ਅੰਨ ਭੰਡਾਰ ਦੇ ਵਿੱਚ ਵੀ ਅਸੀਂ ਵੱਡਾ ਹਿੱਸਾ ਪਾ ਰਹੇ, ਦੇਸ਼ ਦਾ ਢਿੱਡ ਭਰ ਰਹੇ ਆ। ਸਰਕਾਰ ਨੂੰ ਵੀ ਇਹਦੇ ਤੇ ਧਿਆਨ ਦੇਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਇਹ ਸਨ ਮੇਰੇ ਨਾਲ ਸਰਵਣ ਸਿੰਘ ਬਾਊਪੁਰ ਜੀ, ਜ਼ਿਲ੍ਹਾ ਪ੍ਰਧਾਨ ਕਿਸਾਨ ਅੰਦੋਲਨ ਸੰਘਰਸ਼ ਕਮੇਟੀ ਕਪੂਰਥਲਾ। ਸੋ ਮੇਰੇ ਨਾਲ ਇੱਥੇ ਹੋਰ ਇੱਕ ਬਾਈ ਹੈਗੇ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿਹੜਾ ਪਿੰਡ ਜੀ ਆਪਣਾ?
ਸਾਡਾ ਪਿੰਡ ਇਹੀ ਆ ਜੀ, ਪਿੰਡ Ahli Kalan.
ਪਿੰਡ ਨਾਂ ਕਿਹੜਾ ਬਾਈ?
ਮੇਰਾ ਨਾਂ ਰਛਪਾਲ ਸਿੰਘ ਆ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਅੱਜ ਜੋ ਬਿਆਸ ਦਰਿਆ ਦੀ ਸਥਿਤੀ ਹੈ ਜੀ?
ਦੇਖੋ ਜੀ, ਇੱਥੇ ਨਾ ਜਿੱਦਾਂ ਹੁਣ ਅੱਜ ਦਾ ਲੈਵਲ ਆ, ਇੱਥੇ ਕੋਈ ਲੱਖ ਪਾਣੀ ਚੱਲਣ ਡਿਆ ਵਾ। ਜੋ ਅਸੀਂ ਪਿੱਛੋਂ ਵੀ ਡਾਟਾ ਲੈਂਦੇ ਆ ਢਿੱਲਵਾਂ ਤੋਂ ਜਾਂ ਦਸੂਹੇ ਤੋਂ, ਉੱਥੋਂ 88,000 ਜਾਂ ਲੱਖ ਪਾਣੀ ਜਿਹੜਾ ਵਾ ਉਹ ਆ ਜਾਂਦਾ। ਇੱਥੇ ਆਣ ਕੇ 88,000 ਜੇ ਢਿੱਲਵਾਂ ਤੋਂ ਲੰਘਦਾ, ਸਾਡੇ ਲੱਖ ਹੋ ਜਾਂਦਾ ਆਣ ਕੇ। ਉਹਦਾ ਕਾਰਨ ਇਹ ਆ ਕਿ ਦਰਿਆ ਜਿਹੜਾ ਵਾ ਉਹ ਸਾਰਾ ਮਿੱਟੀ ਨਾਲ ਭਰਿਆ ਪਿਆ ਵਾ। ਕੋਈ 5-6 ਕਿਲੋਮੀਟਰ, 7 ਕਿਲੋਮੀਟਰ ਜਿਹੜੀ ਹਰੀਕੇ ਝੀਲ ਆ ਨਾ, ਜਿਹਦੇ ਵਿੱਚ ਉਹ ਹਰੀਕੇ ਇਹਨੂੰ ਪਾਣੀ ਸਟੋਰ ਕਰਨਾ ਚਾਹੁੰਦਾ, ਉਹ ਜਿਹੜੀ ਉਹ ਸਾਰੀ ਕਈਆਂ ਸਾਲਾਂ ਤੋਂ ਮਿੱਟੀ ਨਾਲ ਭਰੀ ਪਈ ਆ, ਉਹਦੀ ਕਦੀ ਵੀ ਸਫਾਈ ਨਹੀਂ ਹੋਈ। ਉਹ ਮਿੱਟੀ ਜਿਹੜੀ ਆ ਭਰ ਕੇ ਘੱਟ ਤੋਂ ਘੱਟ 10 ਫੁੱਟ ਜਿਹੜਾ ਵਾ ਦਰਿਆ ਦਾ ਲੈਵਲ ਜਾਂ ਝੀਲ ਦਾ ਲੈਵਲ ਉੱਚਾ ਹੋ ਚੁੱਕਾ ਵਾ। ਉਹ ਜਦੋਂ ਅਸੀਂ ਉੱਥੇ ਜਾ ਕੇ ਅਧਿਕਾਰੀਆਂ ਨਾਲ ਗੱਲ ਕਰਦੇ ਆ, ਉਹ ਕਹਿ ਦਿੰਦੇ ਕਿ ਸਾਡੇ ਕੋਲ 24,000 ਪਾਣੀ ਆਇਆ। ਜੇ ਅਸੀਂ ਕਦੇ ਆਪਣੇ ਸੋਰਸਾਂ ਰਾਹੀਂ ਡਾਟਾ ਲੈਂਦੇ ਆ ਪਿੱਛੇ ਢਿੱਲਵਾਂ ਦਾ ਜਾਂ ਕਿੱਦਾਂ ਵੀ, ਉੱਥੇ ਹੁੰਦਾ ਵਾ ਕਿ 60,000 ਪਾਣੀ ਲੰਘ ਗਿਆ, 80,000 ਪਾਣੀ ਲੰਘ ਗਿਆ। ਮੰਨ ਲਓ ਅੱਜ ਦਾ ਪਾਣੀ ਆ ਉੱਥੇ, ਉੱਥੋਂ 90,000 ਪਾਣੀ ਲੰਘਿਆ ਵਾ। ਪਰ ਸਾਨੂੰ ਪਤਾ ਵਾ ਕਿ ਸਾਡੇ ਹੁਣ ਇੱਕ ਆਪਦਾ ਹੀ, ਆਪਣੇ ਆਪ ਹੀ ਸਾਨੂੰ ਪਤਾ ਲੱਗਣ ਲੱਗ ਪਿਆ, ਆਪਣੇ ਮੀਟਰ ਬਣ ਗਏ ਆ ਕਿ ਲੱਖ ਪਾਣੀ ਆ ਸਾਡੇ ਹੁਣ ਇਸ ਟਾਈਮ ਚੱਲਣ ਡਿਆ। ਪਰ ਜੇ ਅਸੀਂ ਹਰੀਕੇ ਗੱਲ ਕਰਦੇ ਆ ਤੇ ਉਹ ਕਹਿੰਦੇ ਆ ਕਿ ਸਾਡੇ ਕੋਲ 24,000 ਪਾਣੀ ਪਹੁੰਚਿਆ। ਪਰ ਉਹ ਉੱਥੇ ਪਾਣੀ ਪਹੁੰਚਣ ਦਾ ਕਾਰਨ, ਨਾ ਪਹੁੰਚਣ ਦਾ ਕਾਰਨ ਇਹੀ ਆ ਕਿ ਪਾਣੀ ਜਿਹੜਾ ਵਾ ਸਾਡੇ ਏਰੀਏ ਦੇ ਵਿੱਚ ਹੀ ਸਟੋਰ ਹੋਈ ਜਾਂਦਾ ਵਾ, ਪਿੱਛੇ ਡਾਫ ਲੱਗ ਜਾਂਦੀ ਆ। ਜਦੋਂ ਡਾਫ ਲੱਗਦੀ ਆ, ਉਹਦੇ ਨਾਲ ਜਿਹੜੇ ਅਸੀਂ ਛੋਟੇ ਮੋਟੇ ਬੰਨ੍ਹ ਲਾਏ ਆ ਨਾ, ਆਰਜੀ ਬੰਨ੍ਹ, ਉਹ ਟੁੱਟ ਕੇ ਤੇ ਪਿੰਡਾਂ ਵਿੱਚ ਪਾਣੀ ਵੜ ਜਾਂਦਾ ਵਾ, ਕਿਉਂਕਿ ਜਿਹੜਾ ਦਰਿਆ ਦਾ ਲੈਵਲ ਆ ਨਾ, ਜ਼ਮੀਨਾਂ ਦੇ ਪੱਧਰ ਨਾਲੋਂ 6-7 ਫੁੱਟ ਉੱਚਾ ਹੋ ਗਿਆ ਵਾ। ਤੇ ਦੇਖੋ ਜੀ, ਹੁਣ ਜਿਹੜੀ ਅਸੀਂ ਦਰਿਆ ਤੇ ਮਿੱਟੀ ਪਾਉਣ ਡਏ ਆ ਨਾ, ਉਹਦੇ ਕਾਰਨ ਹੀ ਸਾਡੇ ਜਿਹੜੇ ਲੋਕਾਂ ਦੀ ਮਿਹਨਤ ਆ ਤੇ ਜੋ ਏਕਤਾ ਦਾ ਸਬੂਤ ਆ, ਉਹਦੇ ਕਾਰਨ ਹੀ ਇਹ ਥੋੜ੍ਹਾ ਜਿਹਾ ਜਿਹੜਾ ਸਾਡੇ ਝੋਨੇ ਦਾ ਬਚਾਅ ਵਾ। ਪਰ ਜਿਹੜਾ ਜੋ ਅੱਜ ਹਾਲਾਤ ਆ, ਉਹ ਸਾਨੂੰ ਲੱਗਦੇ ਆ ਕਿ ਬਹੁਤ ਔਖਾ ਕੰਮ ਆ ਅੱਜ ਦੀ ਰਾਤ ਦੀ ਘੜੀ ਜਿਹੜੀ ਆ, ਕਿਉਂਕਿ ਅੱਜ ਜਿਹੜਾ ਪਾਣੀ ਆ ਪੂਰਾ ਫੁੱਲ ਚੜ੍ਹਾਈ ਤੇ ਆ। ਅੱਜ ਦੀ ਰਾਤ ਜਿਹੜਾ ਵਾ ਸਾਡੇ ਵਾਸਤੇ ਬਹੁਤ ਜਿਹੜਾ ਸੂਲੀ ਤੇ ਟੰਗਣ ਵਾਲੀ ਗੱਲ ਵਾ। ਤੇ ਚਲੋ ਮਹਾਰਾਜ ਅਸੀਂ ਕਹਿੰਦੇ ਕਿਰਪਾ ਕਰੇ, ਅਸੀਂ ਅਰਦਾਸ ਬੇਨਤੀਆਂ ਕਰਨ ਡਏ ਆ ਕਿ ਕਿਰਪਾ ਰਵੇ, ਜਿਹੜਾ ਵਾ ਸਾਡੇ ਜਿਹੜੀਆਂ ਫਸਲਾਂ ਦਾ ਬਚਾਅ ਰਵੇ। ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨਾਂ ਦਰਿਆਵਾਂ ਦੀ ਜਿਹੜੀ ਖਲਾਈ ਕਰਕੇ ਨਾ, ਇਹਨਾਂ ਦੇ ਦੋਨੇ ਸਾਈਡ ਜਿਹੜੇ ਆ ਵੱਡੇ ਧੁੱਸੀ ਬੰਨ੍ਹ ਬਣਾਏ ਜਾਣ। ਜੇ ਕਿਸਾਨਾਂ ਦੇ ਇਹ ਛੋਟੇ ਜਿਹੇ ਆਰਜੀ ਬੰਨ੍ਹ ਦੇ ਨਾਲ ਲੱਖ ਪਾਣੀ ਲੰਘ ਸਕਦਾ ਵਾ, ਤੇ ਸਰਕਾਰ ਜੇਕਰ ਇਹਦੀ ਖਲਾਈ ਕਰਕੇ ਇਹਦੇ ਧੁੱਸੀ ਬੰਨ੍ਹ ਬਣਾ ਦੇਣ, ਤੇ ਇਹਦੇ ਵਿੱਚੋਂ ਲੱਖਾਂ ਪਾਣੀ ਜਿਹੜਾ ਵਾ ਉਹ ਲੰਘਾ ਸਕਦੇ ਆ।
ਯਾਨੀ ਕਿ ਜਿੱਦਾਂ ਉਹ ਕਹਿ ਦਿੰਦੇ ਆ ਕਿ ਜਦੋਂ ਪੌਂਗ ਡੈਮ ਤੋਂ ਪਾਣੀ ਛੱਡਦੇ ਆ ਨਾ, ਵੀ ਉਹ ਪਾਣੀ ਵੀ ਇਹਦੇ ਵਿੱਚ ਦੀ ਲੰਘ ਸਕਦਾ ਵਾ। ਜੇ ਸਰਕਾਰ ਕਿਤੇ ਥੋੜ੍ਹਾ ਜਿਹਾ ਵੀ ਕਰ ਦੇਵੇ ਇਹਨੂੰ, ਗੋਇੰਦਵਾਲ ਸਾਹਿਬ ਤੋਂ ਲੈ ਕੇ ਹਰੀਕੇ ਤੱਕ ਜਾਂ ਇਹਨੂੰ ਢਿਲਵਾਂ ਤੋਂ ਲੈ ਕੇ ਹਰੀਕੇ ਤੱਕ ਜਿਹੜਾ ਵਾ ਨਹਿਰੀ ਰੂਪ ਦੇ ਦੇਣ, ਇਹਦੇ ਵੱਡੇ ਧੁੱਸੀ ਬੰਨ੍ਹ ਬਣਾ ਦੇਣ, ਇਹਦੇ ਕੰਢਿਆਂ ਨਾਲ ਪੱਥਰ ਲੱਗ ਜਾਵੇ ਤੇ ਪਾਣੀ, ਲੱਖਾਂ ਪਾਣੀ ਜਿਹੜਾ ਵਾ ਆ ਸਕਦਾ। ਜੇ ਸਰਕਾਰ ਨੇ ਸਾਡਾ ਪੱਕਾ ਹੱਲ ਕਰਨਾ ਹੋਵੇ ਇਹਦੇ ਵਾਸਤੇ, ਕਿਉਂਕਿ ਸਰਕਾਰ ਜਿਹੜੀ ਆ ਮੁਆਵਜ਼ੇ ਦਿੰਦੀ ਆ, ਉਹਦੇ ਵਿੱਚ ਅਫਸਰ ਖਾ ਜਾਂਦੇ ਆ, ਕਿਸਾਨਾਂ ਨੂੰ ਕੁਛ ਮਿਲਦਾ ਨਹੀਂ ਗਾ ਤੇ ਪੱਕਾ ਹੱਲ ਨਹੀਂ ਗਾ ਉਹ ਕੋਈ ਵੀ ਇਹਦਾ ਕਰਨ ਦਾ। ਪੱਕਾ ਹੱਲ ਇਹਦਾ ਇਹੀ ਆ। ਇੱਕ ਹੱਲ ਹੋਰ ਹੋ ਸਕਦਾ ਵਾ, ਜੋ ਸਰਕਾਰਾਂ ਦਾ ਜ਼ੋਰ ਲੱਗਣ ਡਿਆ ਵਾ ਕਿ ਸਾਡਾ ਪਾਣੀ ਜਿਹੜਾ ਵਾ ਉਹ ਘਟਣ ਡਿਆ ਵਾ, ਉਹ ਜੇ ਪਾਣੀ ਇਹ ਚਾਹੁੰਦੇ ਆ ਕਿ ਨਹੀਂ, ਇਹ ਪਾਣੀ ਅਸੀਂ ਲੈਵਲ ਨਹੀਂ ਡਾਊਨ ਜਾਣ ਦੇਣਾ, ਜਲੰਧਰ ਏਰੀਏ ਨੂੰ ਢਿਲਵਾਂ ਤੋਂ ਇੱਕ ਨਹਿਰ ਕੱਢ ਸਕਦੇ ਆ। ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਫੁੱਲ ਜ਼ਰੂਰਤ ਆ ਪਾਣੀ ਦੀ। ਉੱਥੇ 20-20 ਹਾਰਸ ਪਾਵਰ ਦੀਆਂ ਮੋਟਰਾਂ ਵਾ, ਉਹਨਾਂ ਦਾ ਪਾਣੀ ਝੋਨੇ ਸੁੱਕਣ ਡਏ ਆ। ਉਹ ਉੱਥੋਂ ਢਿਲਵਾਂ ਤੋਂ ਨਹਿਰ ਦੇ ਰਾਹੀਂ ਉਹ ਪੂਰੇ ਦੁਨੀਆ ਨੂੰ ਜਿਹੜਾ ਵਾਧੂ ਪਾਣੀ ਆ ਨਾ ਬਰਸਾਤਾਂ ਦਾ, ਜਿਹੜਾ ਆਪਣੀਆਂ ਨਹਿਰਾਂ ਤੋਂ ਵੀ, ਜਿਹੜੀ ਨਹਿਰਾਂ ਚੱਲਦੀਆਂ ਨਾ ਕਿ ਰਾਜਸਥਾਨ ਵਾਲੀਆਂ ਜਾਂ ਉਹ ਫਿਰੋਜ਼ਪੁਰ ਫੀਡਰ, ਉਹਨਾਂ ਤੋਂ ਵਾਧੂ ਪਾਣੀ ਜਿਹੜਾ ਪਾਕਿਸਤਾਨ ਨੂੰ ਛੱਡਣਾ ਹੀ ਨਾ ਪਵੇ, ਉਹ ਪਾਣੀ ਇਹਨਾਂ ਨਹਿਰਾਂ ਨੂੰ ਦੇ ਕੇ ਤੇ ਉਹ ਕਿਸਾਨਾਂ ਦੇ ਕੰਮ ਵੀ ਆ ਸਕਦਾ ਵਾ। ਇਹ ਬਹੁਤ ਵੱਡੀ ਮੰਗ ਆ। ਇਹ ਉੱਥੇ ਹੈੱਡ ਬਣਾਉਣ ਢਿਲਵਾਂ, ਢਿਲਵਾਂ ਹੈੱਡ ਬਣਾ ਕੇ ਇਹਨੂੰ ਪਾਣੀ ਜਿਹੜਾ ਵਾ ਉਹ ਸਾਰੇ ਏਰੀਏ ਨੂੰ ਦੇ ਕੇ ਫੇਰ ਵਾਪਸ ਜੇ ਵਾਧੂ ਪਾਣੀ ਉਹਨਾਂ ਕੋਲ ਬਚੇ ਵੀ ਤਾਂ ਸਤਲੁਜ ਦੇ ਵਿੱਚ ਪੈ ਸਕਦਾ ਵਾ।
ਬਾਈ ਜੀ, ਜਿੱਥੇ ਆਪਾਂ ਖੜ੍ਹੇ, ਇੱਥੋਂ 2023 ਦੇ ਵਿੱਚ ਬੰਨ੍ਹ ਟੁੱਟਿਆ ਸੀ, ਜਿਹੜੀ ਮਿੱਟੀ ਪਾ ਰਹੇ ਹੁਣ, ਜਿਹੜੀ ਉਹ ਸਾਰੀ ਰੇਤਾ ਸੀ, ਉਹੀ ਰੁੜ੍ਹ ਕੇ ਅੱਗੋਂ ਜਿਹੜੀ ਹੁਣ ਤੁਸੀਂ
ਇਹ ਤੇ ਬਹੁਤ ਜੀ ਵੇਖੋ, ਇੱਧਰ ਦੇ ਢੇੜੇ ਲੱਗੇ ਆ ਵੱਡੇ ਵੱਡੇ ਰੇਤਾ ਦੇ, ਤੇ ਸਰਕਾਰ ਨੇ ਉਹ ਰੇਤ ਕਿਸੇ ਨੂੰ ਵੇਚਣ ਨਹੀਂ ਦਿੱਤੀ। ਸਰਕਾਰ ਨੇ ਉਹ ਜਦੋਂ ਕੋਈ ਰੇਤ ਚੁੱਕਣ ਲੱਗਦਾ ਤਾਂ ਉਸੇ ਵੇਲੇ ਪੁਲਿਸ ਆ ਜਾਂਦੀ ਸੀ ਜਾਂ ਆ ਜਾਂਦਾ ਸੀ ਉਹ ਮਹਿਕਮਾ ਆ ਜਾਂਦਾ ਸੀ, ਭੂਮੀ ਮਹਿਕਮਾ ਆ ਜਾਂਦਾ ਸੀ। ਉਹੀ ਰੇਤ ਚੁੱਕ ਕੇ ਅਸੀਂ ਹੁਣ ਜਿਹੜਾ ਵਾ ਦਰਿਆ ਦੇ ਬੰਨ੍ਹ ਉੱਪਰ ਪਾ ਰਹੇ ਆਂ, ਇਹਨੂੰ ਉੱਚਾ ਕਰ ਰਹੇ ਆਂ, ਕਿਉਂਕਿ ਸਾਨੂੰ ਵਾਰਨਿੰਗ ਮਿਲੀ ਸੀ ਕਿ ਪਹਿਲਾਂ ਨਾਲੋਂ ਪਿੱਛੋਂ ਜਿਹੜਾ ਜੋ ਸਾਨੂੰ ਆਪਣੇ ਸੋਰਸਾਂ ਰਾਹੀਂ ਮਿਲਿਆ ਸੀ ਕਿ 1 ਫੁੱਟ ਪਾਣੀ ਵੱਧ ਆਉਣ ਡਿਆ। ਪਹਿਲਾਂ ਸਾਡੇ ਬਰਾਬਰ ਹੋ ਗਿਆ ਸੀ ਪਾਣੀ, ਪਿੱਛੇ ਬੰਨ੍ਹ ਜਿਹੜੇ ਆਰਜੀ ਟੁੱਟ ਵੀ ਗਏ, ਮੁੰਡਾ ਪਿੰਡ ਜਾਂ ਹੋਰ ਜਿਹੜੇ ਘੜਕਾ, ਤੇ ਸਾਡਾ ਬੰਨ੍ਹ ਸਿਰਫ ਇਸੇ ਚੱਕਰ 'ਚ ਹੀ ਆ ਕਿ ਅਸੀਂ ਉਸ ਦਿਨ ਦੇ ਮਿੱਟੀ ਲੱਗੇ ਆਂ ਆਪਣੇ ਲੋਕਾਂ ਦੇ ਸਹਿਯੋਗ ਨਾਲ ਹੀ, ਸੰਗਤ ਦੇ ਸਹਿਯੋਗ ਨਾਲ ਹੀ ਮਿੱਟੀ, ਪੈਸੇ ਇਕੱਠੇ ਕਰਕੇ ਤੇ ਉੱਪਰ ਮਿੱਟੀ ਪਾ ਰਹੇ ਸੀ। 1 ਫੁੱਟ ਬੰਨ੍ਹ ਜਿਹੜਾ ਸੀ ਉਹਨੂੰ ਉੱਚਾ ਕਰ ਲਿਆ ਵਾ ਆਰਜੀ ਬੰਨ੍ਹ ਨੂੰ।
ਧੰਨਵਾਦ ਬਾਈ ਜੀ। ਪ੍ਰਧਾਨ ਜੀ, ਇੱਕ ਗੱਲ ਇੱਥੇ ਨੋਟ ਕਰਨ ਵਾਲੀ ਕਿ ਜਿਵੇਂ ਬਾਈ ਨੇ ਕਿਹਾ ਵੀ ਬੰਨ੍ਹ ਜਿਹੜੇ ਪੱਕੇ ਧੁੱਸੀ ਬੰਨ੍ਹ ਬਣਾਏ ਜਾਣ ਜਾਂ ਪੱਕੇ ਬੰਨ੍ਹ ਬਣਾ ਕੇ ਜਦੋਂ ਵਧੀਆ ਨੂੰ ਖਲਾਈ ਕਰਕੇ ਨਹਿਰੀ ਰੂਪ ਦਿੱਤਾ ਜਾਵੇ ਦਰਿਆ ਨੂੰ। ਦੂਸਰੇ ਬੰਨੇ ਇੱਕ ਰਿਪੋਰਟ ਇਹ ਵੀ ਹੈ ਕਿ ਹਰੀਕੇ ਹੈੱਡ ਵਰਕਸ ਤੋਂ ਕਹਿੰਦੇ ਵੀ ਇਹਦੀ ਸ਼ਮਤਾ ਹੈ 6,75,000 ਕਿਊਸਕ ਪਾਣੀ ਇੱਥੋਂ ਅੱਗੇ ਜਾ ਸਕਦਾ। ਤੇ 6,75,000 ਕਿਊਸਕ ਜਿਹੜਾ ਜਾ ਸਕਦਾ ਤਾਂ ਪਾਣੀ ਲੰਘਾਉਣਾ ਕਿੱਥੋਂ, ਪਿਛਲੇ ਲੋਕਾਂ ਦਾ ਬਣੂ ਫਿਰ ਕੀ ਬਣੂਗਾ?
ਵੇਖੋ, ਪਿਛਲੇ ਲੋਕ ਜਿਸ ਤਰ੍ਹਾਂ ਉਹ ਆਂਹਦੇ ਆ ਨਾ ਵੀ ਜੇ ਕਿਤੇ ਉੱਤੋਂ ਜਿਹੜਾ ਨਾ ਡੈਮ ਬੱਧਾ ਭਾਖੜਾ, ਉਹ ਆਂਹਦੇ ਦੋ ਤਿੰਨ ਦਰ ਚੁੱਕਦੀ ਤੇ ਪੰਜਾਬ ਡੁੱਬ ਜੂ। ਇਹ ਸਾਰਾ ਇਲਾਕਾ ਡੁੱਬਣਗੇ। ਕਿਉਂਕਿ ਜੇ 6 ਲੱਖ ਕਿਊਸਕ ਦਾ ਇਹਨਾਂ ਕੋਲ ਹੈਗਾ ਵਾ ਮਾਪ, ਤੇ ਫਿਰ ਮਗਰਲੇ ਇਲਾਕੇ ਦਾ ਕੀ ਹਾਲ ਹੋਊ? 88 ਦੇ ਵਿੱਚ ਬੁਰੀ ਤਰ੍ਹਾਂ ਸਾਰੀ ਬਰਬਾਦੀ ਹੋਈ, ਆਪਾਂ ਵੇਖਿਆ ਕਿ ਉਦੋਂ ਪਾਣੀ ਲੰਘਿਆ ਨਹੀਂ ਇਹਨਾਂ ਕੋਲ, ਤੇ ਮਖੂ ਨੂੰ ਤੋੜ ਕੇ ਇਹਨਾਂ ਨੇ ਪਾਣੀ ਉਧਰ ਦੀ ਕੱਢਿਆ। ਬਿਲਕੁਲ। ਇਸੇ ਤਰ੍ਹਾਂ ਗੋਇੰਦਵਾਲ ਵਾਲੇ ਪੁਲ ਨੇ ਪਾਣੀ ਨਹੀਂ ਝੱਲਿਆ ਤੇ ਉੱਤੋਂ ਉਹਨਾਂ ਨੇ ਸੈਫਲਾਬਾਦ ਨੂੰ ਪਾਣੀ ਰੋੜ੍ਹਿਆ। ਇਹ ਪਾਣੀ ਇੰਨਾ ਜ਼ਿਆਦਾ ਵਾ, ਕਿ ਜੇ ਇਹ ਸਰਕਾਰ ਨਾ ਧਿਆਨ ਦੇਵੇ ਤੇ ਪੁਲ ਹਰੀਕੇ ਵਾਲੇ ਨੂੰ ਵੀ ਖਤਰਾ, ਗੋਇੰਦਵਾਲ ਨੂੰ ਵੀ ਖਤਰਾ।
ਖਤਰਾ, ਬਿਲਕੁਲ।
ਅਸੀਂ ਇਹੋ ਗੱਲ ਕਹਿੰਦੇ ਵੀ ਇਹਨੂੰ ਡੂੰਘਾ ਕਰਕੇ ਤੇ ਸਾਰੀ ਮਿੱਟੀ ਖਿੱਚ ਕੇ ਨਾ ਵੇਚਣ ਦੇਣ। ਅਸੀਂ ਆਂਹਦੇ ਵੀ ਚਲੋ ਨਾ ਵੇਚਣ ਦੇਣ ਮਿੱਟੀ। ਅਸੀਂ ਰੌਲਾ ਰੱਪਾ ਇਹ ਪਾਉਂਦੇ ਰਹੇ ਆ ਵੀ ਇਹ ਸਰਕਾਰ ਆਂਹਦੀ ਆ ਵੀ 4 ਫੁੱਟ ਤੋਂ ਥੱਲੇ ਮਿੱਟੀ ਤੁਸੀਂ ਚੁੱਕ ਨਹੀਂ ਸਕਦੇ। ਸਾਡੇ ਤਾਂ 8-8 ਫੁੱਟ ਹੋਈ। ਅਸੀਂ ਇੱਥੋਂ ਦੇ ਵਿਧਾਇਕ ਨੂੰ, SSP ਨੂੰ, DC ਨੂੰ ਵਾਰ-ਵਾਰ ਚਿੱਠੀਆਂ ਪਾ ਪਾ ਕੇ, ਮੰਗ ਪੱਤਰ ਦੇ ਦੇ ਕੇ ਥੋੜ੍ਹੀ ਬਹੁਤੀ ਮਿੱਟੀ ਚੁਕਾਈ।
ਕੇਂਦਰ ਸਰਕਾਰ, ਪੰਜਾਬ ਸਰਕਾਰ ਨੂੰ, ਬਿਲਕੁਲ ਜੀ।
ਤੇ ਇਹ ਜੇ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਤੇ ਇਹ ਡੂੰਘਾ ਕੀਤਾ ਜਾਵੇ ਇਹਨੂੰ, ਕਿਉਂਕਿ ਆਪਾਂ ਨੂੰ ਪਤਾ ਵੀ ਦਰਿਆ ਜਿਹੜਾ ਕੇਂਦਰ ਸਰਕਾਰ ਦੇ ਅੰਡਰ ਆ, ਪਰ ਘੱਟ ਤੋਂ ਘੱਟ ਜਿਸ ਤਰ੍ਹਾਂ ਆਪਾਂ ਇੱਕ ਪੰਚਾਇਤ ਆ, ਪੰਚਾਇਤ ਮਤਾ ਪਾ ਕੇ BDO ਨੂੰ ਦਿੰਦੀ ਆ ਵੀ ਆਹ ਚੀਜ਼ਾਂ ਦੀ ਸਾਨੂੰ ਇਲਾਕੇ 'ਚ ਲੋੜ ਆ, ਤੇ ਗਾਂਹ ਦੀ ਗਾਂਹ ਉਹ ਮਤਾ ਤੁਰਿਆ ਜਾਂਦਾ ਤੇ ਉਹਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ। ਅਸੀਂ ਆਂਹਦੇ ਪੰਜਾਬ ਸਰਕਾਰ ਇੱਕ ਵਿਧਾਨ ਸਭਾ 'ਚ ਮਤਾ ਪਾਵੇ ਤੇ ਦਰਿਆ ਨੂੰ ਦੱਬ ਕੇ ਡੂੰਘਾ ਕਰਕੇ ਤੇ ਜਿੰਨੀ ਮਿੱਟੀ ਵਿਚਲੀ ਆ ਨਾ ਵੇਚਣ ਦੇਣ, ਕੰਢਿਆਂ ਤੇ ਲਾ ਦੇਣ। ਕੰਢਿਆਂ ਤੇ ਮਿੱਟੀ ਲਾ ਕੇ ਤੇ ਇਹ ਲੋਕਾਂ ਨੂੰ ਬਚਾਇਆ ਜਾ ਸਕਦਾ। ਜੇ ਸਰਕਾਰ ਦਾ ਇਰਾਦਾ ਤੇ ਨੀਤ ਸਹੀ ਹੋਵੇ ਤੇ ਸਾਰਾ ਕੁਝ ਹੋ ਸਕਦਾ। ਜਿਸ ਤਰ੍ਹਾਂ ਹੁਣ ਘੜਕੇ ਵਾਲਾ ਏਰੀਆ ਸਾਰਾ ਮੰਡ ਦਾ ਡੁੱਬ ਗਿਆ, ਗੁੱਜਰਪੁਰ ਡੁੱਬ ਗਿਆ, ਮੁੰਡਾ ਪਿੰਡ ਡੁੱਬ ਗਿਆ, ਅਗਲੇ ਬੰਨੇ ਜੌਹਲ ਭੈਲਾਂ ਦਾ ਏਰੀਆ ਸਾਰਾ ਥੱਲੇ ਜਿਹੜਾ ਪਾਣੀ ਫਿਰਨ ਡਿਆ। ਇਹ ਸਾਰੀ ਦੀ ਸਾਰੀ ਅਸੀਂ ਆਹੁੰਦੇ ਹਾਂ ਵੀ ਸਰਕਾਰ ਦੀ ਨਲਾਇਕੀ ਆ। ਜੇ ਲੋਕਾਂ ਨੇ, ਜੇ ਉਹ ਆਰਜੀ ਬੰਨ੍ਹ ਬੱਧੇ ਸੀ, ਉਹਨਾਂ ਦੇ ਉੱਤੇ ਹੋਰ ਸਰਕਾਰ ਮਦਦ ਕਰਦੀ ਉਹਨਾਂ ਲੋਕਾਂ ਦੀ। ਬਿਲਕੁਲ ਜੀ। ਕਿਉਂਕਿ ਆਪਾਂ ਤੁਹਾਨੂੰ ਵੀ ਦੱਸਿਆ ਨਾ ਵੀ ਇਹ ਮਿੱਟੀ ਕਿੰਨਾ ਕੁ ਚਿਰ ਪਾਉਣਗੇ ਲੋਕ। ਬਿਲਕੁਲ ਜੀ। ਕਿਉਂਕਿ ਸਿਆਣਿਆਂ ਦੀ ਕਹਾਵਤ ਆ ਕਿ ਖਾਧਿਆਂ ਖੂਹ ਖਾਧੇ ਜਾਂਦੇ ਆ। ਇਹ ਲੋਕ ਰਾਤ ਦਿਨੇ ਲੱਗੇ ਆ ਸਾਰੇ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਆਰਜੀ ਬੰਨ੍ਹ ਲੱਗੇ ਆ। ਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਵੀ ਜੇ ਸਰਕਾਰ ਸੁਦ੍ਰਿੜ ਹੋਵੇ, ਸਰਕਾਰ ਦੀ ਨੀਤੀ ਤੇ ਨੀਤ ਸਾਫ਼ ਹੋਵੇ, ਇਹ ਬੰਨ੍ਹ ਦਰਿਆ ਡੂੰਘਾ ਕਰਕੇ ਤੇ ਇਹ ਲੋਕ ਬਚਾਏ ਜਾ ਸਕਦੇ ਆ। ਇਹਨੂੰ ਨਹਿਰ ਦਾ ਰੂਪ ਦੇ ਕੇ ਤੇ ਪ੍ਰੋਪਰ ਚੈਨਲ ਇਹਨੂੰ ਜਿਹੜਾ ਉਹ ਨਹਿਰ ਹੀ ਬਣਾ ਕੇ, ਵੱਡੀਆਂ ਵੱਡੀਆਂ ਨਹਿਰਾਂ ਸਾਰਾ ਪਾਣੀ ਖਿੱਚੀ ਜਾਂਦੀਆਂ ਗਾੜਲੇ ਹਰੀਕੇ ਹੈੱਡ ਵਰਕ ਤੋਂ, ਵੱਡੀਆਂ ਨਹਿਰਾਂ ਦਰਿਆਵਾਂ ਜਿਹੜੀਆਂ ਜਿਹੜੀਆਂ। ਤੇ ਇਹ ਉਹਦੇ ਦੋ ਦਰਿਆਵਾਂ ਦਾ ਪਾਣੀ ਖਿੱਚੀ ਜਾਂਦੀਆਂ, ਇੱਕ ਦਰਿਆ ਵਾ। ਬਿਲਕੁਲ ਜੀ। ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੂੰ ਡੂੰਘਾ ਕਰਕੇ ਤੇ ਸਾਰੀ ਮਿੱਟੀ ਚੁੱਕ ਕੇ ਤੇ ਕੰਢਿਆਂ ਨਾਲ ਲਾ ਕੇ ਬੜਾ ਵੱਡਾ ਬੰਨ੍ਹ ਬੰਨ੍ਹ ਕੇ ਤੇ ਥੱਲੇ ਥੱਲੇ ਪਾਣੀ ਜਾ ਸਕਦਾ। ਨਾਲੇ ਤੇ ਪਾਣੀ ਦਾ ਲੈਵਲ ਜਿਹੜਾ ਉਹ ਵਧੇ। ਜਿਹੜਾ ਸਰਕਾਰ ਆਂਹਦੀ ਆ ਕਿ 153 ਬਲਾਕਾਂ 'ਚ 136 ਬਲਾਕ ਜਿਹੜੇ ਉਹ ਡਾਰਕ ਜ਼ੋਨ 'ਚ ਹੋ ਗਏ ਆ। ਤੇ ਪਰ ਜੇ ਜਦੋਂ ਅਸੀਂ ਧਿਆਨ ਹੀ ਨਹੀਂ ਦੇਣਾ, ਗੱਲਾਂ ਕਰੀ ਜਾਣੀਆਂ, ਤੇ ਫਿਰ ਡਾਰਕ ਜ਼ੋਨ ਹੀ ਹੋਣੇ ਆ। ਜੇ ਅਸੀਂ ਪਾਣੀ ਬਚਾਉਣ ਲਈ ਨਿਗਾਹ ਰੱਖੀ, ਕਿਉਂਕਿ ਸਾਡਾ ਇਹ ਜੀਵਨ ਆ ਪਾਣੀ। ਸਵੇਰੇ ਉੱਠ ਕੇ ਆਪਾਂ ਪਹਿਲਾਂ ਪਾਣੀ ਨੂੰ ਪੈਂਦੇ ਆ, ਹੱਥ ਮੂੰਹ ਧੋਂਦੇ ਆ ਜਾਂ ਬਾਹਰ ਅੰਦਰ ਜਾਂਦੇ ਆ, ਕਿਉਂਕਿ ਪਾਣੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਚਾਹ ਪੀਂਦੇ ਆ, ਤੇ ਫਿਰ ਇਹਨੂੰ ਬਚਾਉਣਾ ਵੀ ਸਾਡਾ ਫਰਜ਼ ਆ। ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਹਨਾਂ ਨੂੰ ਡੂੰਘਾ ਕਰਕੇ ਦਰਿਆਵਾਂ ਨੂੰ ਇਹ ਚੁੱਕ ਕੇ ਮਿੱਟੀ ਜਿਹੜੀ ਉਹ ਨਾਲ ਲਾ ਦਿਓ, ਕਿਉਂਕਿ ਸਰਕਾਰ ਅਗਾੜੀ ਕੋਈ ਐਡੀ ਵੱਡੀ ਗੱਲ ਨਹੀਂ। ਇਹ ਇੰਨਾ ਹੀ ਕਰ ਦੇਣ ਵੀ ਪਿੰਡਾਂ ਵਾਲੇ ਆਰਡਰ ਕਰ ਦੇਣ ਵੀ ਪਿੰਡਾਂ ਵਾਲੇ ਆਪਦੇ ਚੁੱਕ ਕੇ ਤੇ ਆਪਦੀ ਹਿੰਮਤ ਕਰ ਲੈਣ, ਪਿੰਡਾਂ ਵਾਲੇ ਲੋਕਾਂ ਨੇ ਕਰ ਦੇਣਾ।
ਸਰਕਾਰ ਦੇ ਤਾਂ ਸਿਰਫ ਇਸ਼ਾਰਾ ਚਾਹੀਦਾ।
ਸੋ ਇਹ ਸੀ ਸਾਡੀ ਅੱਜ ਦੀ ਵੀਡੀਓ ਪਿੰਡ Ahli Kalan, ਜਿੱਥੇ ਕਿ ਲੋਕਾਂ ਵੱਲੋਂ, ਕਿਸਾਨਾਂ ਵੀਰਾਂ ਵੱਲੋਂ ਰਲ ਕੇ ਜਿਹੜਾ ਆਰਜੀ ਬੰਨ੍ਹ ਹੈ, ਆਪਣੇ ਜਿਹੜੇ ਜ਼ਮੀਨਾਂ ਨੂੰ ਬਚਾਉਣ ਵਾਸਤੇ, ਆਪਣੀਆਂ ਫਸਲਾਂ ਨੂੰ ਬਚਾਉਣ ਵਾਲੇ, ਆਪਦੇ ਨਗਰਾਂ ਨੂੰ, ਪਿੰਡਾਂ ਨੂੰ ਬਚਾਉਣ ਵਾਸਤੇ, ਆਪਣੇ ਘਰਾਂ ਨੂੰ ਬਚਾਉਣ ਵਾਸਤੇ ਵੱਡੇ ਹੀਲੇ ਵਰਤੇ ਜਾ ਰਹੇ ਆ। ਸੋ ਸਾਡੀ ਜਿਹੜੀ ਅੱਜ ਮੁੱਖ ਮਕਸਦ ਸੀ ਜਿਹੜੀ ਵੀਡੀਓ ਬਣਾਉਣ ਦਾ ਕਿ ਇਹਨਾਂ ਕਿਸਾਨ ਵੀਰਾਂ ਦੀ ਜਿਹੜੀ ਆਵਾਜ਼ ਅੱਗੇ ਪਹੁੰਚਾਉਣਾ, ਔਰ ਜੇਕਰ ਕਿਸੇ ਤਰ੍ਹਾਂ ਦੀ ਲੋੜ ਪੈਂਦੀ, ਕਿਸੇ ਆਉਣ ਵਾਲੇ ਸਮੇਂ 'ਚ ਕੋਈ ਆਫਤ ਆਉਂਦੀ ਹੈ ਤੇ ਰਲ ਮਿਲ ਕੇ ਸਾਨੂੰ ਸਹਿਯੋਗ ਕਰਨ ਦੀ ਲੋੜ ਪੈਂਦੀ ਹੈ। ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ, ਕਪੂਰਥਲੇ ਜ਼ਿਲ੍ਹੇ ਦੇ ਪਿੰਡ ਜਿਹੜੇ ਕਾਫੀ ਪਿੰਡ ਹੈਗੇ ਪ੍ਰਭਾਵਿਤ ਹੋ ਸਕਦੇ ਆ। 2023 ਦੇ ਵਿੱਚ ਵੀ ਇੱਥੋਂ ਜਿਹੜਾ ਬੰਨ੍ਹ ਟੁੱਟਾ ਸੀ ਤੇ ਕਰੀਬ ਦੱਸ ਰਹੇ ਵੀਰ ਕਿ ਕਰੀਬ 20-25 ਪਿੰਡ ਜਿਹੜੇ ਨੁਕਸਾਨੇ ਗਏ ਸੀ। ਸੋ ਸਰਕਾਰ ਨੂੰ ਬੇਨਤੀ ਕਰਾਂਗੇ, NRI ਵੀਰਾਂ ਨੂੰ ਬੇਨਤੀ ਕਰਾਂਗੇ, ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, DC ਸਾਹਿਬ ਨੂੰ ਬੇਨਤੀ ਕਰਾਂਗੇ, ਇੱਥੋਂ ਦੇ MLA ਵਿਧਾਇਕ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਲੋਕਾਂ ਦੀ ਸਮੇਂ ਸਿਰ, ਸਮੇਂ ਅਨੁਸਾਰ ਜਿਹੜੀ ਸਾਰ ਲਈ ਜਾਵੇ ਤਾਂ ਕਿ ਇਹਨਾਂ ਲੋਕਾਂ ਦੇ ਜਿਹੜਾ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।